ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਜੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਆ? ਆ ਬਾਬਿਓ ਕਰਤੀ ਆ ਵਲੌਗ ਦੀ ਸਟਾਰਟਿੰਗ ਤੇ ਵੱਜ ਗਿਆ ਸਵੇਰੇ ਦੇ 10, 10:30 ਲਗਭਗ। ਤੇ ਜਿਹੜੀ ਗੱਲ ਤੁਹਾਨੂੰ ਕਹੀ ਸੀ ਉਹ ਹੋ ਗਈ ਬਈ, ਵੀ ਕੱਲ੍ਹ ਨੂੰ ਧੁੱਪ ਨਿਕਲਣੀ ਆ। ਸੁਬਾਹ ਬਹੁਤ ਧੁੰਦ ਸੀ, ਧੁੰਦ ਹੌਲੀ ਹੌਲੀ ਗਈ ਚੱਕੀ, ਬਸ ਧੁੰਦ ਨੂੰ ਉਡੀਕ ਕੇ ਆਂਦੇ, ਮੈਂ ਫੇਰ ਹੀ ਵਲੌਗ ਦੀ ਸਟਾਰਟਿੰਗ ਕਰਾਂਗੇ। ਤੇ ਉੱਠਣ ਸਾਰ ਹੀ ਬੱਚੇ ਬੁੱਚੇ ਕੱਢ ਲਾਂਗੇ ਬਾਹਰ ਆਪਦੇ ਨਾਲ, ਘਰੇ ਰੋਟੀ ਰਾਟੀ ਖਾ ਆਵਾਂਗੇ ਯਾਰ। ਚਲੋ ਕਰਦੇ ਆ, ਲਈਏ ਟੋਪੀ ਟਾਪੀ ਪਾਈਏ ਭਾਈ, ਚੱਪਲਾਂ ਬੂਟ ਤਾਂ ਘਰੇ ਆ ਆਪਣੇ, ਤੇ ਲਈਏ ਖੇਸੀ, ਕੋਟ ਵੀ ਤੁਹਾਨੂੰ ਪਤਾ ਹੈ ਨਹੀਂ ਆਪਣੇ ਕੋਲ। ਹਾਂਜੀ, ਤੇ ਕਹਿੰਦੇ ਬਾਹਰ ਚੋਬਰ ਜੀ ਵੀ ਆਏ ਹੋਏ ਨੇ। ਖੋਲਾਂ ਮੁੰਡਿਆ ਬਾਹਰ? ਆਏ ਓਏ, ਖੋਲ੍ਹਣਾ ਪਊ ਬਾਹਰ ਕਿ ਤਖਤਾ ਸੱਟ ਕੇ ਉੱਦੀ ਜਾਵੇਂਗਾ? ਚੱਲ ਫਿਰ ਆ ਲੈ, ਆ ਲੈ, ਲਾਈਟ ਵੀ ਆ ਗਈ, ਵਾਹ ਮੁੰਡਿਆ। ਤੇ ਧੁੱਪ ਧੱਪ ਨਿਕਲ ਆਈ ਵਧੀਆ ਬਾਬਿਓ। ਓਕੇ ਦੀਆਂ ਰਿਪੋਰਟਾਂ ਜਮਾਂ ਐਨ ਸੈੱਟ ਹੈ ਕੰਮ ਹਨਾ ਸਾਰਾ। ਹਾਂਜੀ, ਚੋਬਰ ਜੀ ਉੱਧਰ ਲੱਗ ਗਏ ਬੈਟ ਖੋਲ੍ਹਣ। ਮੈਂ ਪਹਿਲਾਂ ਲਾਈਟਾਂ ਲੂਟਾਂ ਬੰਦ ਕਰ ਗਏ ਜੀ, ਲਾਈਟ ਬਚਾਓ ਜੀ, ਬਿੱਲ ਬਚਾਓ, ਕਰ ਦੋ ਬੰਦ ਜੀ। ਓਕੇ ਹੋ ਗਈ ਰਿਪੋਰਟ। ਤੇ ਹੁਣ ਐਂ ਸੋਚਿਆ ਨੰਬਰੋ, ਅੱਜ ਵੀ ਗੁਲਾਬੀ ਢਿੱਡ ਵਾਲਾ ਡਾਗੇ ਕਿ ਨਾ ਡਾਗੇ, ਜਿਹੜਾ ਲਾਲ ਚੀਨਾ, ਜਿਹੜਾ ਲਗਭਗ ਐਂ ਰੱਖ ਲਓ ਵੀ ਉਦੋਂ ਰਾਤ ਬਾਹਰ ਰਹਿ ਗਿਆ ਸੀ ਨਾ, ਵੀ ਬੈਠਣਾ ਤਾਂ ਉਹਨੇ ਹੈ ਨਹੀਂਗਾ, ਮੈਨੂੰ ਇੰਨਾ ਪਤਾ। ਆਉਣਾ ਤਾਂ ਕੱਲ੍ਹ ਨੂੰ ਹੀ ਉਹਨੇ ਮੁੜ ਕੇ। ਵੀ ਅੱਜ ਫਿਰ ਉਹਨੂੰ ਕੱਢੀਏ, ਕਹਿ ਅਸਲ ਮੈਂ ਤਾਂ ਬਹੁਤ ਵਾਰ ਆਉਂਗਾ ਸਿਆਣਾ। ਚੱਲ ਕੋਈ ਨਾ ਮੁੰਡਿਆ, ਖੋਲ੍ਹ ਲਾ ਫਿਰ ਇਹਨੂੰ, ਦੂਜੇ ਖੁੱਡੇ ਵੀ ਖੋਲ੍ਹ ਲਾ ਫਿਰ ਆਪਣੇ, ਤੇ ਉਹ ਵੀ ਬੱਚੇ ਕੱਢਾਂਗੇ ਬਾਹਰ ਆਪਾਂ। ਪਰ ਪਹਿਲਾਂ ਵੱਡੇ ਉਡਾ ਚੱਲਾਂਗੇ, ਮਤਲਬ ਬਾਹਰ ਚੱਲਾਂਗੇ, ਫਿਰ ਮੈਂ ਰੋਟੀ ਖਾ ਆਊਂਗਾ ਤੇ ਓਨੇ ਫਿਰ ਛੋਟੇ ਆ ਕੇ ਕੱਢੂੰਗਾ ਬਾਹਰ ਮੈਂ। ਓਨੇ ਤੂੰ ਇੱਥੇ ਰੁਕਣਾ ਹੋਇਆ ਤਾਂ ਰੁਕ ਜੀਂ। ਜੀ। ਆ ਗਏ ਜੀ, ਇੱਕ ਬੱਚਾ ਲਾਲ ਚੀਨਾ, ਹਰੀ ਬਗਲ, ਗੁਲਾਬੀ ਟੂਸਾ।
ਓਕੇ ਜੀ।
ਠੀਕ ਹੈ, ਬੱਚਾ ਕਾਲਾ ਚੀਨਾ, ਦੋਵੇਂ ਗੁਲਾਬੀ ਦੋ ਕੱਢਤੇ।
ਬਗਲਾਂ ਵਾਲਾ।
ਗੁਲਾਬੀ ਢਿੱਡ ਵਾਲਾ ਹੀ ਕਾਲਾ ਚੀਨਾ।
ਹਾਂਜੀ।
ਆਪਣੇ ਘੋੜੇ ਦਾ। ਤੇ ਗੁੜ ਰੰਗੀ ਰੱਤੀ ਗੁਲਾਬੀ ਬਗਲ। ਠੀਕ ਹੈ।
ਓਕੇ ਹੋ ਗਈ। ਛੱਡ ਦੋ ਜੀ, ਦੋ ਹੋਰ ਪਿੰਜਰ।
ਜੀ। ਭਰਾ ਭਰਾ, ਭੈਣਾਂ ਭੈਣਾਂ ਕਹਿ ਲਓ ਜਾਂ ਭੈਣ ਭਰਾ ਕਹਿ ਲਓ।
ਹਾਂ, ਅੱਜ ਦੋਵੇਂ ਹੀ ਛੱਡਣੇ ਅੱਜ।
ਬੇਰੀ ਨਾ ਆਵੇ। ਜਾਵੇ।
ਦੋਵੇਂ ਛੱਡਣੇ ਆ ਜੀ ਅੱਜ।
ਛੱਡ ਦੇ ਨਾ, ਫਿਰ ਵੇਖਿਆ ਵੀ ਸੱਜਾ ਗੁਲਾਬੀ ਟੂਸਾ।
ਨਿਕਲ ਗਿਆ ਸਿੱਧਾ।
ਸੱਜਾ ਹਰਾ ਟੂਸਾ।
ਸਿੱਧੇ ਜਾਂਦੇ ਜੀ। ਇਹ ਹਾਈ ਫਲਾਇਰ ਹੈ, ਹਾਈ ਫਲਾਇਰ ਹੈ ਇਹ।
ਦੋ ਹੋਰ ਛੱਡ ਦੇ।
ਹਾਂਜੀ।
ਗੁਲਾਬੀ ਟੂਸਾ, ਗੁਲਾਬੀ ਟੌਰੀ ਤੇ ਹਰੀ ਬਗਲ, ਖੱਬੀ
ਲਾਲ ਚੀਨਾ।
ਹਾਂਜੀ, ਦੋ ਜਾਨਵਰ ਹੋਰ ਬਾਹਰ ਕੱਢਤੇ, ਇੱਕ ਘੋੜੇ ਮੂੰਹਾਂ ਤੇ ਇੱਕ ਕੱਢਤਾ ਹਰੀ ਟੌਰੀ ਗੁਲਾਬੀ ਟੂਸੇ ਵਾਲਾ ਲਾਲ ਚੀਨਾ। 10 ਬੱਚੇ ਬਾਹਰ ਆ ਪੂਰੇ। ਤੇ ਹੁਣ ਹਾਏ ਓਏ, ਢਿੱਡ ਮੱਸੀ ਜਾਂਦਾ ਮੇਰਾ ਤਾਂ। ਤੇ ਬੱਚੇ ਫਿਰਦੇ ਆ ਬਈ ਉੱਡੇ ਉਹੀ ਬਸ, ਪੰਜ ਬੱਚੇ ਉੱਡੇ ਫਿਰਦੇ ਆ ਮੈਨੂੰ ਲੱਗਦਾ। ਇੱਕ ਤਾਂ ਘੋੜੇ ਮੂੰਹਾਂ ਹੋ ਗਿਆ, ਇੱਕ ਹੋ ਗਿਆ ਕਾਲਾ ਚੀਨਾ ਗੁਲਾਬੀ ਢਿੱਡ ਵਾਲਾ, ਇੱਕ ਹੋ ਗਿਆ ਗੁਲਾਬੀ ਟੂਸੇ ਗੁਲਾਬੀ ਟੌਰੀ ਵਾਲਾ, ਇੱਕ ਹਰੇ ਟੂਸੇ ਵਾਲਾ, ਇੱਕ ਹੋ ਗਿਆ ਗੁਲਾਬੀ ਟੂਸੇ ਵਾਲਾ। ਤੇ ਦੂਜੇ ਪੰਜ ਹਜੇ ਉੱਡੇ ਨਹੀਂ ਤੇ ਨਾ ਹੀ ਮੈਂ ਉਡਾਇਆ, ਇਹ ਛਤਰੀ ਤੇ ਬੈਠੇ ਆ। ਠੀਕ ਹੈ, ਬਾਕੀ ਬਸ ਓਕੇ ਆ ਰਿਪੋਰਟਾਂ।
ਓਏ ਹੋ, ਇੱਕ ਮਿੰਟ ਯਾਰ। ਯਾਰ ਤੜਕੋ ਤੜਕੀ ਕਾਹਤੋਂ ਪਾਟਣ ਲੱਗ ਜਾਂਦੀ ਹੈ ਯਾਰ? ਸੱਚੀ ਸੱਚੀ ਗੱਲ ਦੱਸੋ, ਕੀ ਚੱਕਰ ਹੈ ਯਾਰ? ਇੱਕ ਤਾਂ ਆਥਣ ਵੇਲੇ ਜਦੋਂ ਦਿਨ ਦਾ ਛਪਾ ਜਾ ਹੋਵੇ ਉਦੋਂ, ਇੱਕ ਤੜਕੋ ਤੜਕੀ ਯਾਰ ਨੀ ਪਾੜਦੀ ਆ ਭੈਣ ਦੀ ਲੱਕੜ ਯਾਰ। ਨਾ ਤਾਂ ਕੋਈ ਕੰਮ ਕਰਨ ਨੂੰ ਜੀ, ਮੈਂ ਨਾ ਕਬੂਤਰਾਂ ਕੰਨੀ ਇੱਕ ਵਾਰੀ ਵੀ ਨਹੀਂ ਵੇਖਿਆ, ਤੈਨੂੰ ਹੀ ਕਹਿਦਾ ਵਾ ਫਿਰਦੇ ਆ, ਤਾਂ ਚੱਕ ਹੁੰਦਾ ਜੀ ਨਹੀਂ ਕਰਦਾ ਮੇਰਾ। ਚਲੋ ਕੋਈ ਨਾ, ਰੋਟੀ ਵੀ ਖਾ ਕੇ ਉਹਨੇ ਛੋਟੇ ਬੱਚੇ ਕੱਢਣੇ ਯਾਰ। ਯਾਰ ਵਿਹਲਾ ਬੰਦਾ ਹੋ ਕੇ ਆਹ ਕੰਮ ਹੀ ਨਾ ਕਰ ਸਕਿਆ ਯਾਰ ਆਪਦੇ, ਹਨਾ ਯਾਰ, ਟਾਈਮ ਨਾਲ ਰੋਟੀ ਨਾ ਖਾਧੀ ਗਈ ਜਾਂ ਪ੍ਰੋਪਰ ਕਬੂਤਰਾਂ ਦੀ ਕੇਅਰ ਹੀ ਨਾ ਕੀਤੀ ਗਈ, ਫੇਰ ਯਾਰ ਬੰਦਾ ਕੀ ਕਮਾਈਆਂ ਕਰਨ ਨੂੰ ਤਾਂ ਹੀ ਹੁੰਦਾ ਯਾਰ। ਉਹੀ ਬਸ ਭੈਣ ਚੋਦ ਯਾਰ, ਕਿੱਧਰ ਯਾਰ ਮਾੜੀ ਕਿਸਮਤ। ਤੇ ਬੱਚੇ ਉੱਡ ਗਏ ਬਈ ਸਾਰੇ, 10 ਦੇ 10 ਪਿਜਨ ਆਪਣੇ ਆ ਫਲਾਈ ਕਰ ਰਹੇ ਅਸਮਾਨ 'ਚ। ਚੱਕਰ ਕੀ ਹੋਇਆ, ਇਧਰੋਂ ਆਏ ਸੀਗੇ ਸੋਮੇ ਵਰਗੇ ਉਹ ਤੂੜੀ ਚੱਕਣ, ਤੇ ਇਧਰ ਕਰਕੇ ਪੰਡ ਜੀ ਝਾੜਤੀ ਉਹਨਾਂ ਨੇ। ਮੈਂ ਤਾਂ ਥੋੜੇ ਲੇਟ ਆਉਣੀ ਸੀ, ਮੈਨੂੰ ਐ ਸੀ ਮੈਂ ਰੋਟੀ ਖਾਊਂਗਾ, ਉਹਨੇ ਫਿਰ ਉਡਾ ਲੂੰਗਾ, ਤੇ ਉਹ ਉਡਾ ਹੀ ਗਏ ਯਾਰ ਉਹ। ਤੇ ਸ਼ਾਹ ਅੱਖ ਆਪਾਂ ਬੰਨ੍ਹਤਾ ਛਤਰੀ ਤੇ, ਠੀਕ ਹੈ, ਹਰੇ ਗੁਲਾਬੀ ਸਾਤੇ ਵਾਲਾ, ਰੱਤੀ ਆ ਜਾਂਦੀ, ਸੱਜੀ ਗੁਲਾਬੀ ਬਗਲ ਵਾਲੀ ਗੁੱਟ ਰੰਗੀ, ਢਿੱਡ ਵਾਲਾ ਜਾਂਦਾ ਦੋ, ਆ ਜਾਂਦਾ ਬਗਲ ਟੂਸੇ ਵਾਲਾ ਜਾਂਦਾ, ਆ ਟੂਸੇ ਟੌਰੀ ਵਾਲਾ ਜਾਂਦਾ, ਉਹ ਕੱਲੇ ਗੁਲਾਬੀ ਟੂਸੇ ਵਾਲਾ ਜਾਂਦਾ, ਠੀਕ ਆ, ਘੋੜੇ ਮੂੰਹ ਜਾਂਦਾ, ਆ ਆਉਂਦਾ, ਤੇ ਆ ਘੋੜੇ ਮੂੰਹ ਆਉਂਦਾ, ਤੇ ਕਬੂਤਰ ਤਾਂ ਵਾਹਵਾ ਯਾਰ। ਹਾਂ, ਉਹ ਆ ਗਿਆ ਖੱਬੀ ਹਰੀ ਬਗਲਾ, ਲਾਲ ਚੀਨਾ ਆ ਗਿਆ, ਨਾਲ ਆ ਗਈ ਗੁਲਾਬੀ ਬਗਲ ਵਾਲੀ ਕਾਲੀ ਚੀਨੀ, ਠੀਕ ਹੈ, ਤੇ ਹਰੇ ਟੂਸੇ ਵਾਲਾ ਆ ਜਾਂਦਾ, ਕੱਲੇ ਵਾਲਾ, ਕੱਲਾ ਹਰਾ ਟੂਸਾ, ਤੇ ਬਸ ਆਹੀ ਆ, ਹੋਰ ਤਾਂ ਕੋਈ ਹੈ ਨਹੀਂ ਬੱਚੇ ਫਿਰ। ਹਾਂ, ਇੱਕ ਟੂਸੇ ਟੌਰੀ ਵਾਲਾ ਬੱਚਾ ਰਹਿ ਗਿਆ, ਉਹ ਹੋ ਜਾਂਦਾ ਲਾਲ ਚੀਨਾ ਆ ਜਾਂਦਾ। ਤੇ ਮਾੜਾ ਜਿਹਾ ਜਾ ਕੇ ਆਉਣੇ ਆ ਬਾਦਲ ਬਈ, ਤੇ ਉਸ ਤੋਂ ਬਾਅਦ ਫਿਰ ਘਰੇ ਜਾਂਦੇ ਆ ਕਬੂਤਰਾਂ ਕੋਲ। ਬੱਚੇ ਮੇਰੇ ਹਿਸਾਬ ਨਾਲ ਸਾਰੇ ਪੂਰੇ ਸੀ ਆਪਣੇ। ਅਭੀ ਰੋਟੀ ਖਾ ਲਈ ਸੀ, ਚਾਹ ਵੀ ਪੀ ਲਈ ਮੈਂ। ਤੇ ਕੱਲ ਆਹ ਕੰਮ ਕਰਾਇਆ ਸੀ ਬ్రో ਇਹਦਾ, ਮੀਟਰ ਮੂਟਰ ਨਵਾਂ ਪਵਾਇਆ ਸੀ, ਅਗਲਾ ਹੈੱਡ ਜਿਹਾ ਨਵਾਂ ਪਵਾਤਾ, ਇੰਡੀਕੇਟਰ ਸਪਲੈਂਡਰ ਲਵਾ ਦੇਣਾ, ਅੱਗੋਂ ਸਪਲੈਂਡਰ ਬਣਾਤਾ, ਪਿੱਛੋਂ ਰਹਿ ਗਿਆ ਡੀਲੈਕਸ। ਉਹੀ ਬਸ ਐਟਮਾਂ ਹੀ ਲਾਈ ਜਾਂਦੇ ਆ ਯਾਰ। ਆ ਗਏ ਘਰੇ ਤੇ ਕਬੂਤਰ ਬਈ ਫਿਲਹਾਲ ਪੂਰੇ ਆਪਣੇ ਸਾਰੇ, ਠੀਕ ਆ। ਇੱਕ ਬੱਚਾ ਬੈਠ ਗਿਆ ਆਪਣਾ, ਖੱਬੀ ਹਰੀ ਬਗਲ ਵਾਲਾ ਲਾਲ ਚੀਨਾ, ਗੁਲਾਬੀ ਟੂਸੇ ਟਰੋਲੇ ਬਹਿ ਗਿਆ ਸੀਗਾ, ਉਹ ਉੱਡ ਗਿਆ ਬਹਿ ਕੇ, ਹਨਾ। ਤੇ ਇਹ ਪਤਾ ਨਹੀਂ ਕੀ ਦਿੱਕਤ ਹੈ, ਇਹ ਬੱਚਾ ਉਹ ਤੇ ਬੈਠਾ ਸੀਗਾ ਹਰੀ ਬਗਲ ਵਾਲਾ, ਜਦੋਂ ਮੈਂ ਆ ਕੇ ਦੇਖਿਆ ਤੇ ਮੈਂ ਉੱਤੋਂ ਹੀ ਚੱਕ ਲਿਆ ਜਾ ਕੇ, ਉੱਡਿਆ ਵੀ ਨਹੀਂ ਬੱਚਾ ਯਾਰ, ਕਮਾਲ ਹੀ ਕਰਤੀ ਹਨਾ। ਪਤਾ ਨਹੀਂ ਕੀ ਗੜਬੜ ਹੋਈ ਹੋਣੀ ਹੈ ਨਾ, ਮੈਂ ਤਾਂ ਹੈ ਨਹੀਂ ਸੀ ਇੱਥੇ, ਨਾ ਹੀ ਚੋਬਰ ਆ, ਨਾ ਹੀ ਦਮਣੀ ਆ, ਸਾਰੇ ਕੋਈ ਵੀ ਹੈ ਨਹੀਂ ਇੱਥੇ। ਤੇ ਹੁਣ ਇੱਕ ਬਹਿ ਗਿਆ ਤੇ ਨੌ ਜਾਨਵਰ ਆਪਣੇ ਉੱਡੇ ਫਿਰਦੇ ਆ, ਠੀਕ ਆ। ਹਰਾ ਟੂਸਾ, ਗੁਲਾਬੀ ਟੂਸਾ, ਟੂਸਾ ਟੌਰੀ, ਟੂਸਾ ਟੌਰੀ, ਬਗਲਾਂ ਵਾਲਾ, ਘੋੜੇ ਮੂੰਹਾਂ, ਤੇ ਹੋਰ ਕਿਹੜਾ ਸੀਗਾ ਆਪਣਾ? ਤੇ ਛੋਟੇ ਬੱਚੇ ਵੀ ਕੱਢਤੇ ਬਾਹਰ ਬਈ, ਜਿੰਨੇ ਕੱਢ ਦਿੰਦੇ ਆ। ਲਗਭਗ ਪੰਜ ਕੇ ਛੇ ਬੱਚੇ ਐ, ਛੇ ਬੱਚੇ ਛੋਟੇ ਕੱਢਤੇ ਆ ਬਾਹਰ। ਬਾਕੀ ਆ ਗਏ ਯਾਰ, ਫਿਰਦੇ ਆ ਉੱਡੇ ਆਡੇ, ਬਹਿੰਦੇ ਬੂੰਦੇ ਫਿਰਦੇ ਆ ਯਾਰ, ਦੇਖ ਲਓ ਬਈ ਨਾ ਆਪਦੇ ਹਿਸਾਬ ਤੇ।
ਬਲਰ ਨਹੀਂ ਕਰਨਾ ਉਹ। ਇਹ ਸਾਰੀਆਂ ਮੈਨੂੰ ਵੀਡੀਓ ਐਡਿਟ ਕਰਨੀ, ਕਹਿੰਦਾ ਗਾਲਾਂ ਇੰਨੀਆਂ ਨਿਕਲਦੀਆਂ ਨਾ, ਤੇ ਬਾਅਦ ਚ ਆਪ ਨੂੰ ਐਡੀਟਿੰਗ ਕਰਨੀ ਪੈਂਦੀ ਸਾਰੇ ਕਾਹੇ ਦੀ। ਹਾਂਜੀ ਬਾਬਿਓ, ਤੇ ਲਗਭਗ ਕਾਫੀ ਬੱਚੇ ਬੈਠ ਗਏ ਬਾਈ। ਨਿਗਾਹ ਨੁਗਾਈ ਤਾਂ ਇੰਨੀ ਹੈ ਨਹੀਂ ਸੀਗੀ। ਐਸਟੀਮੇਟ ਨਾਲ ਇੱਕ ਢਿੱਡ ਵਾਲਾ ਬੈਠ ਗਿਆ ਕਾਲਾ ਚੀਨਾ, ਇੱਕ ਸ਼ਾਇਦ ਇਹ ਹੈਗਾ, ਆਹ ਗੁਲਾਬੀ ਟੂਸੇ ਵਾਲਾ ਬੈਠਾ ਸ਼ਾਇਦ ਇਹਦੇ ਨਾਲ ਯਾਰ, ਜਮਾਂਦਰੂ ਟੋਰੀ ਵਾਲਾ। ਨਹੀਂ ਨਹੀਂ, ਹਾਂ ਹਾਂ, ਹਰੇ ਟੂਸੇ ਵਾਲਾ ਤਾਂ ਆਉਂਦਾ ਪਿੱਛੇ ਆ ਗਿਆ, ਉਹਦਾ ਭਰਾ ਤਾਂ ਆ ਗਿਆ ਹਰੇ ਟੂਸੇ ਵਾਲਾ ਤਾਂ, ਉਹ ਗੁਲਾਬੀ ਟੂਸੇ ਵਾਲਾ ਬੈਠਾ ਹੈਗਾ ਉੱਥੇ। ਇੱਕ, ਦੋ, ਤਿੰਨ, ਚਾਰ ਬੱਚੇ ਰਹਿ ਗਏ ਉੱਡਦੇ, ਸਿਰਫ ਚਾਰ ਬਾਬਿਓ। ਟੂਸੇ ਟੋਰੀ, ਬਗਲਾ, ਕੱਲਾ ਟੂਸਾ ਤੇ ਘੋੜੇ ਮਾ, ਚਾਰ ਰਹਿ ਗਏ। ਇੱਕ, ਦੋ, ਦੋ ਤੇ ਬਹਿ ਗਏ ਸ਼ਾਇਦ, ਚਾਰ ਇਹ ਤੇ ਛੇ ਬੱਚੇ ਬਹਿ ਗਏ ਮੇਰੇ ਹਿਸਾਬ ਨਾਲ ਤਾਂ। ਆ ਵੀ ਬਾਬਾ ਬਹਿੰਦਾ ਹੀ ਫਿਰਦਾ ਆਪਣਾ ਹਰੇ ਟੂਸੇ ਵਾਲਾ, ਤੇ ਦੂਜੇ ਵੀ ਬੈਠ ਬੂਠ ਬੰਦੀ ਜੀ ਸੀਗਾ ਵਾਹਵਾ ਦਿਨਾਂ ਦੀ। ਬਾਕੀ ਕੋਈ ਦਿੱਕਤ ਨਹੀਂ, ਜਿੰਨਾ ਮਰਜ਼ੀ ਉੱਡਿਆ ਆਉਣ, ਘਰੇ ਆ ਜਾਣਾ ਆਪਣਾ। ਮੁੱਕਦੀ ਗੱਲ ਇਹ ਹੁੰਦੀ ਹੈ, ਭਾਵੇਂ ਦੀ 10 ਮਿੰਟ ਉੱਡਿਆ ਆਉਣ, ਪਰ ਘਰੇ ਆਉਣਾ ਜ਼ਰੂਰੀ ਹੈ ਜਾਨਵਰ, ਹਨਾ। ਇੱਧਰ ਆ ਚਿੱਲ ਕਰੀ ਜਾਂਦੇ ਬੈਠੇ, ਪੂਰੇ ਈਜ਼ੀ ਹੋ ਗਿਆ, ਕਹਿੰਦੇ ਕੋਈ ਚੱਕਰ ਨਹੀਂ, ਲੰਮੇ ਪਏ ਆ, ਕਹਿੰਦੇ ਆਏ ਇੱਕ ਹੋਰ ਆ ਗਿਆ, ਲਓ ਲਓ ਲਓ, ਲਾਈਵ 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 ਕੈਪਚਰ ਕਰ ਲਿਆ। ਲਓ ਜੀ, ਚੱਕੋ, ਹਰੇ ਟੂਸੇ ਵਾਲੇ ਵੀ ਆ ਗਿਆ। ਤਿੰਨ ਰਹਿ ਗਏ ਜੀ, ਟੂਸਾ ਟੋਰੀ, ਬਗਲਾਂ ਤੇ ਘੋੜੇ ਮੂੰਹ ਮੇਰੇ ਹਿਸਾਬ ਨਾਲ ਤਾਂ। ਜੇ ਕਦਾ ਹੋਰ ਹੈ ਤਾਂ ਉਹ ਵੀ ਦਿਖਾ ਦੂੰਗਾ ਮੈਂ। ਯਾਰ ਆਪਣੇ ਬੰਦੇ ਆਏ ਨਹੀਂ, ਉਹ ਕਬੂਤਰ ਹੀ ਪੱਟਣੇ ਸੀਗੇ ਕਿ ਆਪ ਹੀ ਪੱਟ ਲਗੇ ਫਿਰ ਕੈਮਰਾ ਰੱਖ ਕੇ ਹਨਾ। ਤੇ ਹੁਣ ਕਰਦੇ ਆ ਭਾਈ ਬੱਚੇ ਅੰਦਰ। ਕੋਈ ਕਬੂਤਰ ਨਹੀਂ ਪੱਟਿਆ, ਕੁਛ ਨਹੀਂ ਪੱਟਿਆ ਬਈ। ਸਾਰਾ ਦਿਨ ਆ ਮੰਜੇ ਤੇ ਪੈ ਕੇ ਤੇ ਆਈਪੈਡ ਤੇ ਗੀਤ ਸੁਣ ਕੇ ਟਪਾਇਆ। ਹੁਣ ਤਾਂ ਮੈਨੂੰ ਇਹ ਵੀ ਬੰਦ ਹੋ ਜਾਣਾ I think so ਨਾ, ਕਿ ਨਹੀਂ? ਨਹੀਂ ਚੱਲ ਰਿਹਾ ਬ੍ਰੋ। 36% ਬੈਟਰੀ ਖੜੀ, ਕਮਾਲ ਹੋਈ ਪਈ ਇਹਦੀ। ਚਲੋ ਕੋਈ ਗੱਲ ਨਹੀਂ, ਖੜੀ ਰਹਿਣ ਦਿਓ। ਤੇ ਬੱਚੇ ਉੱਡਦੇ ਰਹਿ ਗਏ ਸਿਰਫ ਦੋ, ਮਤਲਬ ਸਹੀ ਬੱਚੇ ਦੋ ਉੱਡਦੇ ਰਹਿ ਗਏ। ਇੱਕ ਤਾਂ ਦੋਵੇਂ ਗੁਲਾਬੀ ਬਗਲਾਂ ਕਾਲੀ ਚੀਨੀ ਆ ਆਉਂਦੀ, ਠੀਕ ਹੈ, ਇਹ ਆ ਗਈ ਦੋਵੇਂ ਗੁਲਾਬੀ ਬਗਲਾਂ ਕਾਲੀ ਚੀਨੀ ਤੇ ਇੱਕ ਘੋੜੇ ਮੂੰਹ ਆ। ਤੇ ਆ ਢਿੱਡ ਵਾਲਾ ਬੈਠ ਕੇ ਉੱਡਿਆ ਤੇ ਇੱਕ ਸੱਜੇ ਗੁਲਾਬੀ ਟੂਸੇ ਵਾਲਾ ਵੀ ਸੀਗਾ, ਉਹ ਰੱਬ ਜਾਣੇ ਬਹਿ ਗਿਆ ਕਿ ਫਿਰਦਾ ਹੈ, ਪਰ ਕੇਰਾਂ ਬਹਿ ਗਿਆ ਸੀ, ਦੂਰੇ ਉੱਡਿਆ ਸੀ ਬੈਠ ਕੇ ਉਹ, ਠੀਕ ਹੈ ਕਿ ਨਹੀਂ? ਉਹ ਯਾਰ ਛਤਰੀ ਲਾਏ ਤੋਂ ਪਤਾ ਲੱਗੂਗਾ ਯਾਰ, ਮੇ ਬੀ ਬੈਠਾ ਹੋ ਸਕਦਾ, ਮੇ ਬੀ ਨਾ ਬੈਠਾ ਹੋਵੇ, ਹਨਾ। ਹੁਣ ਅੰਦਰ ਕਰਨ ਲੱਗ ਗਿਆ ਬਾ, ਬਹੁਤ ਟਾਈਮ ਹੋ ਗਿਆ ਤੇ ਦਾਣਾ ਪਾਣੀ ਪਾਈਏ ਇਹਨਾਂ ਨੂੰ ਟਾਈਮ ਨਾਲ। ਆਹ ਦੋ ਕਬੂਤਰ ਫਿਰਦੇ ਆ ਸਹੀ ਬਸ, ਇੱਕ ਆ ਜਾਂਦੀ ਪੱਠੀ, ਇਹ ਵੱਡੇ ਟੂਸਿਆਂ ਵਾਲੇ ਦੀ ਆ ਬਈ। ਤੇ ਉਹ ਜਾਂਦਾ ਘੋੜੇ ਮੂੰਹ ਆਪਣੇ, ਤੁਹਾਨੂੰ ਪਤਾ ਜਿਹੜੇ ਬੁਢਲਾਡੇ ਵਾਲੇ ਛੱਡੇ ਉਹਦਾ ਭਰਾ ਹੈ, ਠੀਕ ਹੈ। ਤੇ ਇੱਧਰ ਪਾਣੀ ਭਰ ਭਰ ਕੇ ਡੱਗੀ ਓਵਰ ਹੋ ਗਈ। ਤੇ ਪਹਿਲਾਂ ਰਾਏ ਨਾ ਕਰ ਗਏ ਯਾਰ ਬਾਬਿਓ, ਕਬੂਤਰ ਪੱਟ ਗਏ ਆਪਾਂ, ਕੁਛ ਨਹੀਂ ਹੁੰਦਾ, ਉਹ ਕੋਈ ਆਵੇ ਨਾ ਆਵੇ, ਆਪਾਂ ਕਬੂਤਰ ਖਿੱਚਦੇ ਆ ਜਿਹੜੇ ਜਿਹੜੇ। ਮੀਤਾ ਮਿਸਤਰੀ ਆਏ ਹੋਏ ਨੀ, ਹੈਂਬਰ ਤੇ ਤਿੰਨ ਚਾਬੀਆਂ ਮੈਂ ਬਾਅਦ ਚ ਦੁਕਾਨ ਤੇ ਰੱਖਾਂਗਾ, ਇਹ ਮੇਰੇ ਸਾਰਾ ਸਮਾਨ ਆਪਣੇ ਯਾਦ ਹੈ। ਕਿਤੇ ਹਰਮਨ ਕੇ ਕਰੀ ਜਾਂਦਾ ਕੰਮ ਬਈ ਓਏ? ਹਾਂ, ਮੀਤਾ ਵੀ ਜਾਂਦਾ ਪੂਰਾ ਫੋਨ ਤੇ ਕਾਲ ਕੂਲ ਕਰਦਾ ਤੇ ਹੈਂਬਰ ਲੈ ਕੇ ਜਿਵੇਂ ਗੰਨ ਹੁੰਦੀ ਹੈ ਮੇਰੇ ਵੀਰੋ। ਤੇ ਆਪਾਂ ਫੋਨ ਹੋ ਗਿਆ ਸੀ ਆਪਣਾ ਬੰਦ, ਫੋਨ ਕਰ ਲਿਆ ਚਾਰਜ, ਠੀਕ ਆ। ਹੁਣ ਆਪਾਂ ਵੀ ਥੋੜੇ ਜਿਹੇ ਚਾਰਜ ਅਪ ਹੋ ਗਏ।
ਠੀਕ ਹੈ ਯਾਰ, ਕੋਈ ਦਿੱਕਤ ਨਹੀਂ ਯਾਰ, ਉਹ ਦੇਖਣ ਨੂੰ ਦੁਨੀਆ ਜਿੱਤਣਾ ਆ ਭੈਣ ਦੀ ਗਾਲ, ਸੌਰੀ, ਗਾਲ ਨਿਕਲ ਜਾਂਦੀ ਹੈ ਬਾਬੇ ਉਹ ਹਨਾ। ਹੁਣ ਮੈਂ ਕਬੂਤਰਾਂ ਨਾਲ ਗੱਲਾਂ ਬਾਤਾਂ ਕਰਕੇ ਹਟਿਆ ਚੋਬਰ ਨਾਲ। ਉਹ ਗੁਲਾਬੀ ਟੂਸੇ ਲਾ ਕੇ ਬੈਠਾ ਹੋਏ, ਇਹ ਟੂਸੇ ਟੋਰੀ ਵਾਲਾ। ਤੇ ਭੈਣ ਗੁਲਾਬੀ ਟੂਸੇ ਵਾਲਾ ਨਹੀਂ ਪਤਾ ਹੈ ਕਿ ਨਹੀਂ ਯਾਰ, ਕਬੂਤਰ ਲਾਵਾਂ ਬਾਬੇ, ਇੱਕ ਨਾ ਬੱਚੇ ਦਾ ਡਾਊਟ ਹੈ ਮੈਨੂੰ। ਗੁਲਾਬੀ ਸੱਜਾ ਟੂਸਾ ਜਮਾਂਦਰੂ ਕਾਲੀ ਰੱਤੀ ਟੌਰੀ ਆ, ਉਹ ਬੱਚੇ ਦਾ ਡਾਊਟ ਹੈ ਵੀ ਉਹ ਦੂਰ ਯਾਰ ਉੱਡ ਗਿਆ, ਕਿਹੜਾ ਦਾ ਬੈਠ ਗਿਆ, ਤਾਂ ਵਾਲੀ ਸ਼ਰੀਰ ਤੁਹਾਨੂੰ ਦਿਖਾਇਆ ਸੀਗਾ ਬੈਠਾ ਮੈਂ। ਉਦੋਂ ਬਾਅਦ ਡਰ ਕੇ ਉੱਡ ਗਿਆ ਉਹ ਬਾਜ ਜੇ ਤੋਂ, ਉਦੋਂ ਬਾਅਦ ਨਹੀਂ ਪਤਾ ਬੈਠਾ ਕਿ ਕਿਤੇ ਪਾਸੇ ਪੂਸੇ ਫਿਰਦਾ ਉੱਡਿਆ। ਤੇ ਚਲੋ ਹੁਣ ਗੱਲਬਾਤ ਕਰਕੇ ਹਟਿਆ, ਪਹਿਲਾਂ ਤਾਂ ਮੈਂ ਕਬੂਤਰ ਪੱਟਦਾ ਸੀ ਆਪ, ਠੀਕ ਹੈ। ਆਪਾਂ ਸੱਤ ਕਬੂਤਰ ਸਿਲੈਕਟ ਕਰ ਲਏ ਪੱਟਣ ਵਾਲੇ, ਸਿੱਧੇ ਹੀ ਹਿਸਾਬ ਕਿਤਾਬ ਆ, ਸਟਾਰਟਿੰਗ ਮਾੜੀ ਨਹੀਂ ਕਰਦੇ, ਸਟਾਰਟਿੰਗ ਸਿਰੇ ਵਾਲੀ ਕਰਾਂਗੇ। ਇੱਕ ਹੋ ਗਿਆ ਜੀ ਕਾਲੀ ਦਾ, ਕਾਲੀ ਦੀ ਰੱਤੀ ਪੱਠੀ ਹੋ ਗਈ ਇਧਰੋਂ, ਇੱਕ ਕਾਲੀ ਦੀ ਰੱਤੀ ਪੱਠੀ ਹੋ ਗਈ, ਇੱਕ ਡੱਬਾ ਹੋ ਗਿਆ, ਇੱਕ ਰੱਤਾ ਹੋ ਗਿਆ, ਤਿੰਨ, ਇੱਕ ਟੌਰੀ ਟੂਸਿਆਂ ਵਾਲੇ ਹੋ ਗਏ ਚਾਰ, ਇੱਕ ਬਗਲ ਫੂੰਜੇ ਵਾਲੀ ਹੋ ਗਈ ਪੰਜ, ਪੰਜ, ਇੱਕ ਹੋ ਗਿਆ ਕੱਲੇ ਫੂੰਜੇ ਵਾਲਾ ਜਾਂ ਹਰੇ ਵਾਲਾ ਜਾਂ ਗੁਲਾਬੀ ਵਾਲਾ ਛੇ। ਇਧਰੋਂ ਛੇ ਕਬੂਤਰ ਹੋ ਗਏ ਤੇ ਸੱਤਵਾਂ ਕਬੂਤਰ ਇਧਰੋਂ ਹੋ ਗਿਆ ਬਗਲ ਟੂਸੇ ਵਾਲਾ। ਮਤਲਬ ਦੂਸਰਾਂ ਵਾਸਤੇ ਉਹੋ ਜਿਹੇ ਕਬੂਤਰ ਕੱਢਦੇ ਆ ਵੀ ਤੇਜ਼ ਵੀ ਹੈ, ਫੁੱਲ ਗਰਮ ਵੀ ਹੈ ਤੇ ਬਹਾਏ ਤੋਂ ਬਹਿ ਜਾਣ। ਇੱਕ ਆਹ ਹੋ ਗਿਆ, ਲਵਾ ਤਾਂ ਦਿਖਾ ਹੀ ਦਿੰਦਾ, ਆ ਬੈਠਾ। ਇਹ ਇੱਕ ਆਹ ਪੱਟਣਾ ਬਾਬੇ ਆਪਾਂ, ਠੀਕ ਹੈ, ਕਰੋ ਚੈੱਕ। ਇਹ ਕਬੂਤਰ ਆਪਾਂ ਪੱਟਦੇ ਆ, ਪੱਟਾਂਗੇ ਤਾਂ ਜੇ ਇੱਕ ਇੱਕ ਕਲੀ ਰਹਿੰਦੀ ਹੋਈ ਫਿਰ ਤਾਂ ਇੱਕ ਇੱਕ ਕਲੀ ਇੱਕ ਮਹੀਨੇ 'ਚ ਸਾਫ਼ ਕਰ ਹੀ ਜਾਊ, ਕੋਈ ਦਿੱਕਤ ਨਹੀਂ। ਜੇ ਤਿੰਨ ਤਿੰਨ ਕਲੀਆਂ ਰਹਿੰਦੀਆਂ ਫਿਰ ਆਪਾਂ ਨੂੰ ਪੱਟਣੀਆਂ ਪੈਣਗੀਆਂ। ਤਿੰਨ ਕਲੀਆਂ ਇੱਕ ਮਹੀਨੇ 'ਚ ਸਾਫ਼ ਨਹੀਂ ਹੁੰਦੀਆਂ, ਇੱਕ ਮਹੀਨੇ 'ਚ ਇੱਕ ਜਾਂ ਦੋ ਕਲੀਆਂ ਸਾਫ਼ ਕਰਦਾ ਕਬੂਤਰ, ਠੀਕ ਹੈ ਕਿ ਨਹੀਂ? ਬਾਕੀ ਤੁਹਾਨੂੰ ਪਤਾ ਜਦੋਂ ਆਂਡੇ ਚੋਂ ਨਿਕਲਦਾ, ਉਦੋਂ ਬਾਅਦ 6 ਮਹੀਨੇ ਲੱਗਦੇ ਆ ਪ੍ਰੋਪਰ ਕਬੂਤਰ ਨੂੰ ਤਿਆਰ ਹੋਣ ਲਈ। 5-6 ਮਹੀਨਿਆਂ 'ਚ ਆਪਦੀ ਕਰੀਜ਼ ਸਾਫ਼ ਕਰਕੇ, ਆਪ ਝਾੜ ਕੇ, ਜਿਹੜਾ ਆਪ ਝਾੜ ਕੇ ਸਰ ਹੋ ਜਾਏ ਉਹਦੇ ਵਰਗੀ ਤੇ ਰੀਸ ਨਹੀਂ। ਚਲ ਐਂ ਜੇ ਪੱਟ ਕੇ ਵੀ ਸਰ ਕਰ ਲਈਏ ਕੋਈ ਦਿੱਕਤ ਵਾਲੀ ਗੱਲ ਨਹੀਂ। ਪੱਟ ਕੇ ਗੋਲੀ ਦਵਾਈ ਪੈ ਜਾਂਦੀ ਆ ਮਾੜੀ ਮੋਟੀ ਦਰਦ ਵਾਲੀ, ਠੀਕ ਹੈ, ਵੀ ਦਰਦ ਨਾ ਮੰਨੇ ਕਬੂਤਰ, ਮਾੜੀ ਮੋਟੀ ਤਾਕਤ ਜੀ ਉੱਤੋਂ ਦਿੱਤੀ ਜਾਂਦੀ ਹੈ, ਕੈਲਸ਼ੀਅਮ ਕੁਲਸ਼ੀਅਮ ਦਿੱਤੀ ਜਾਂਦੀ ਹੈ ਮਾੜੀ ਮੋਟੀ, ਜ਼ਿਆਦਾ ਨਹੀਂ, ਨਾਰਮਲ ਕੰਮ ਕੀਤਾ ਜਾਂਦਾ ਜਮਾਂ। ਕਬੂਤਰ ਨੂੰ ਦਿੱਕਤ ਨਹੀਂ ਆਉਂਦੀ। ਕਬੂਤਰ ਦੇ ਫੰਗ ਓਨੇ ਕੁ ਪੱਟਦੇ ਆ ਆਪਾਂ ਵੀ ਜਿੰਨੇ ਕੁ ਕਬੂਤਰ ਵਧੀਆ ਤਕੜੇ ਕੱਢ ਲਏ। ਤੇ ਇੱਕ ਗੱਲ ਹੋਰ, ਆਹ ਫੱਟੀਆਂ ਦੀ ਬਹੁਤ ਦਿੱਕਤ ਪਊਗੀ। ਜੇ ਵੱਧ ਫੰਗ ਪੱਟੇ ਨਾ ਕਬੂਤਰਾਂ ਦੇ, ਕਬੂਤਰ ਨੇ ਉੱਡ ਉੱਡ ਕੇ ਖੰਭ ਕਾਣੇ ਕਰ ਲੈਣੇ ਆ। ਫਿਰ ਉਹਨਾਂ ਦੇ ਆਪਾਂ ਸੀਨ ਬਣਾਵਾਂਗੇ ਜੇ ਕਬੂਤਰਾਂ ਦੇ ਗੁੱਲੇ ਖਰਾਬ ਹੁੰਦੇ ਹੋਏ ਫੰਗਾਂ ਦੇ। ਬਾਕੀ ਤੁਹਾਨੂੰ ਪਤਾ ਯਾਰ ਕਬੂਤਰਬਾਜੀ ਆ ਬ੍ਰੋ, ਕੋਈ ਖਾਲਾ ਜੀ ਕਾ ਵਾੜਾ ਨਹੀਂ, ਬਹੁਤ ਔਖੇ ਕਬੂਤਰਬਾਜੀ 'ਚ, ਹਰੇਕ ਗੱਲ ਗੱਲ 'ਚ ਰਾਜ ਲੁਕੇ ਇਹਦੇ 'ਚ ਮਾੜੇ ਮਾੜੇ। ਇੱਕ ਸੱਚ ਹੋਰ ਗੱਲ, ਜਿਹੜੇ ਭਰਾ ਕਹਿੰਦੇ ਸੀ ਜਿਹੜਾ ਅੰਦਰ ਕਬੂਤਰ ਤੰਦਰੁਸਤ ਕਰਨਾ, ਕੀ ਮੈਡੀਸਨ ਹੈ, ਭਰਾ ਮੇਰੇ ਕਮੈਂਟ ਮੈਂ ਸਾਰੇ ਪੜ੍ਹਦਾ, ਗੱਲ ਸੁਣ ਲਓ ਮੇਰੀ, ਠੀਕ ਹੈ ਕਿ ਨਹੀਂ? ਹੁਣ ਉਹ ਦਵਾਈ ਮੈਂ ਆਪ, ਦਵਾਈ ਨਹੀਂ, ਉਹ ਇੱਕ ਦੇਸੀ ਨੁਸਖਾ ਮੈਂ ਨਹੀਂ ਦਿੱਤਾ ਨਾ ਹਜੇ, ਤੇ ਜਦੋਂ ਮੈਂ ਦਿੱਤਾ ਤੇ ਤੁਹਾਨੂੰ ਦੱਸ ਦੂੰਗਾ ਬਾਈ ਯਾਰ, ਨਹੀਂ ਲੁਕੋ ਰੱਖਦਾ ਯਾਰ, ਇਹ ਲੁਕਾਉਣ ਵਾਲੀ ਚੀਜ਼ ਹੈ ਕੋਈ, ਹਨਾ? ਕਿ ਕਬੂਤਰਾਂ ਦੀ ਤੰਦਰੁਸਤੀ ਜ਼ਰੂਰੀ ਆ ਆਪਣੇ ਲਈ, ਤਾਂ ਆਪਾਂ ਨਹੀਂ ਲੁਕਾਉਂਦੇ। ਜਿੱਦਣ ਉਹ ਚੀਜ਼ ਆਪਾਂ ਦਿੱਤੀ, ਤੁਸੀਂ ਆਖੋਗੇ ਜਮਾਂ ਨਾਰਮਲ ਚੀਜ਼ ਹੈ ਜਾਂ ਕੋਈ ਨੁਸਖਾ ਆਖੋਗੇ, ਤੁਸੀਂ ਆਖੋਗੇ ਭੈਣ ਚੋ ਕਿਆ ਬਾਤਾਂ ਨੇ ਯਾਰ, ਕਬੂਤਰਾਂ ਦੀ ਜ਼ਿੰਦਗੀ ਬਣਾ ਤੀ ਆਹ ਚੀਜ਼ ਨੇ। ਤਾਂ ਉਹ ਚੀਜ਼ ਵੀ ਕਰਾਂਗੇ ਆਪਾਂ। ਥੋੜ੍ਹਾ ਜਿਹਾ ਮੇਰਾ ਮਾਈਂਡ ਸੈੱਟ ਹੋਣ ਦਿਓ, ਇਹ ਚੀਜ਼ 'ਚ ਆਉਣ ਦਿਓ। ਇੱਕ ਵਾਰੀ ਇਹ ਚੀਜ਼ 'ਚ ਪੈ ਗਏ ਆਪਾਂ ਪੂਰੇ ਪ੍ਰੋਪਰ, ਕੇਰਾਂ ਥੋੜ੍ਹਾ ਜਿਹਾ ਮਾਈਂਡ ਭਟਕਿਆ ਹੋਇਆ ਮੇਰਾ, ਠੀਕ ਹੈ ਕਿ ਨਹੀਂ? ਫਿਰ ਕੋਈ ਦਿੱਕਤ ਨਹੀਂ। ਫਿਰ ਹਜੇ ਵੱਡੇ ਕਬੂਤਰਾਂ ਦੀ ਡੀਵਾਰਮਿੰਗ ਕਰਨੀ ਆ ਬ੍ਰੋ, ਬਹੁਤ ਹਜੇ ਸਟੈਪ ਕਰਨੇ, ਇਹ ਤੋਂ ਬਾਅਦ ਪੂਰੇ ਸਵਾਦ ਵਾਲਾ ਕੰਮ ਆਊਗਾ। ਹਾਂਜੀ ਮੇਰੇ ਵੀਰੋ, ਤੇ ਛੋਟੇ ਬੱਚੇ ਕਰਤੇ ਬ੍ਰੋ ਸਾਰੇ ਅੰਦਰ, ਲਗਭਗ ਛੇ ਬੱਚੇ ਇੱਧਰਲੇ ਖੁੱਡਿਆਂ ਦੇ, ਛੇ ਅੰਦਰ, ਟਰੇਆਂ ਬਾਹਰ।
ਤੇ ਇੱਕ, ਦੋ, ਤਿੰਨ, ਚਾਰ, ਪੰਜ ਬੱਚੇ ਇੱਧਰ ਅੰਦਰ ਕਰਤੇ, 10 ਕੱਢੇ ਸੀਗੇ। ਇੱਕ ਆਹ ਬੈਠਾ, ਇੱਕ ਉਹ ਬੈਠਾ, ਤਿੰਨ ਉੱਡੇ ਫਿਰਦੇ ਆ, ਠੀਕ ਆ। ਉੱਡੇ ਫਿਰਦਾ ਹਰੇ ਟੂਸੇ ਵਾਲਾ, ਗੁਲਾਬੀ ਬਗਲਾਂ ਵਾਲੀ, ਚੀਨੀ, ਇੱਕ ਘੋੜੇ ਮੂੰਹ ਆ। ਬਸ ਇਹਨਾਂ ਨੂੰ ਵੀ ਅੰਦਰ ਕਰਦੇ ਆ। ਤੇ ਉਦੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਨਾ ਦੁਕਾਨ ਤੇ ਜਾ ਕੇ ਆਉਣਾ ਯਾਰ। ਅੱਜ ਨਹਾਉਣਾ ਮੈਂ ਚਾਰ ਕੁ ਦਿਨਾਂ ਤੋਂ, ਪੰਜ ਦਿਨਾਂ ਤੋਂ, ਤੇ ਘਰੇ ਨਾ ਸਾਬਣ ਬੇਕਾਰ ਹੈ, ਤਾਂ ਹੀ ਨਹੀਂ ਨਹਾਉਂਦਾ ਹੁੰਦਾ, ਤੁਹਾਨੂੰ ਸਹੀ ਗੱਲ ਦੱਸਾਂ ਤਾਂ। ਤੇ ਮੈਂ ਲਕਸ ਸਾਬਣ ਲੈ ਕੇ ਆਉਣਾ ਗਾ, ਬੜੀ ਘੈਂਟ ਹੁੰਦੇ ਆ, ਉਹ ਰੰਗ ਗੋਰਾ ਗੋਰਾ ਉਹੀ ਕੱਢੂਗੀ, ਤਾਂ ਇਹਦਾ ਮੂੰਹ ਕਾਲੇ ਹੋਈ ਜਾਂਦੇ ਆਪਣੇ। ਲਕਸ ਸਾਬਣਾਂ ਲਿਆਂਦੀਆਂ, ਘਰੇ ਰੱਖਿਆ ਹੁੰਦੀਆਂ ਐਵੇਂ, ਠੀਕ ਹੈ। ਤੇ ਇੱਕ ਬੱਚਾ ਹੋਰ ਅੰਦਰ ਕਰਤਾ, ਹਾਂ, ਬਗਲ ਟੂਸੇ ਵਾਲਾ ਲਾਲ ਚੀਨਾ। ਹੁਣ ਸਿਰਫ ਚਾਰ ਬੱਚੇ ਰਹਿ ਗਏ ਤੇ ਚੋਬਰ ਵਰਗੇ ਤੇ ਦਵਣੀ ਵਰਗੇ ਆਉਂਦੇ ਆ ਬਈ। ਤੇ ਦਵਣੀ ਨਾਲ ਚੋਬਰ ਅੱਜ ਰੇਹ ਪਵਾਉਣ ਗਿਆ ਖੇਤ, ਪਵਾਉਣ ਗਿਆ ਨਹੀਂ ਵੀਰੇ, ਦਵਣੀ ਨਾਲ ਸਾਰੀ ਰੇਹ ਪਵਾਈ ਹੈ ਚੋਬਰ ਨੇ ਅੱਜ, ਠੀਕ ਹੈ ਕਿ ਨਹੀਂ? ਤੇ ਹੁਣ ਕਾਰਨਾਮਾ ਕਰਤਾ ਆਉਂਦੇ ਆਉਂਦਿਆਂ ਨੇ, ਉਹਨਾਂ ਦੇ ਦਵਣੀ ਦੇ ਵਲੌਗ 'ਚ ਤੁਹਾਨੂੰ ਪਤਾ ਲੱਗ ਜਾਊਗਾ। ਭੈਣ ਨੇ ਟਰੈਕਟਰ ਮਾਰਿਆ ਖਾਲ 'ਚ, ਚੋਬਰ ਨੇ ਸੁੱਟਤਾ ਅਗਲਾ ਟਾਇਰ। ਤੇ ਹੁਣ ਆਈ ਜਾਂਦੇ ਘਰੇ, ਮੈਂ ਉਹਨੂੰ ਉਡੀਕੀ ਜਾਂਦਾ, ਮੈਂ ਕਿਹਾ ਉਹ ਆ ਜਾਣ ਤਾਂ ਥੋੜ੍ਹਾ ਜਿਹਾ ਸਵਾਦ ਜਿਹਾ ਆ ਜਾਣਾ, ਜੀ ਜਿਹਾ ਨਹੀਂ ਲੱਗਦਾ ਯਾਰ, ਇਕੱਲੇ ਦਾ ਤਾਂ ਔਖਾ ਹੋ ਜਾਂਦਾ ਬਾਈ। ਹਾਂਜੀ ਬਾਬਿਓ, ਇੱਕ ਨਿਊ ਪੀਜਨ ਫਿਰਦਾ ਜੀ, ਨਿਊ ਪੀਜਨ ਪਤਾ ਨਹੀਂ ਕਿਹਦਾ ਹੈ, ਡਿੱਗਦਾ ਹੀ। ਇਹ ਪਤਾ ਨਹੀਂ ਕਿਹਦਾ, ਪਰ ਉਹ ਜਮਾਂ ਥੱਲੇ ਹੀ ਡਿੱਗਦਾ ਫਿਰਦਾ। ਕਿੱਧਰ ਗਿਆ? ਆ ਗਿਆ, ਆ ਗਿਆ, ਆ ਗਿਆ, ਬੈਠੂਗਾ, ਬੈਠੂਗਾ, ਬੈਠੂਗਾ। ਆਪਣੀ ਕੋਠੀ ਤੇ ਬੈਠੂਗਾ ਮੈਨੂੰ ਲੱਗਦਾ ਯਾਰ ਤਾਂ ਇਹ। ਇਹ ਭੈਣਾ ਕੁੱਬਾ ਹੀ ਹੋਇਆ ਫਿਰਦਾ, ਕਿਹਦਾ ਯਾਰ? ਚਲੋ ਕੋਈ ਗੱਲ ਨਹੀਂ, ਦੇਖਦੇ ਆਂ। ਅੱਗੇ ਆਪਣੇ ਮਿਸਤਰੀ ਜੀ ਵੀ ਆ ਗਏ। ਗਿਆ, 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 ਗਿਆ। ਆ ਗਿਆ, ਆ ਗਿਆ, ਆ ਗਿਆ, ਨਿਕਲਿਆ, ਨਿਕਲਿਆ। ਆ ਜਾ ਆਪਣੀ ਕੋਠੀ ਤੇ, ਡੁੱਕ ਲਾਂਗੇ, ਕਰ ਦਾਂਗੇ try to catch new pigeon. ਆ ਜਾ ਪੁੱਤ, ਹਟ ਜਾ। ਉੱਚੇ ਹੋ ਕੇ ਬਣਾ ਅੱਗੇ ਵੀਡੀਓ, ਡਿੱਗ ਪਿਆ ਨਾ। I think so ਗਿਆ। Maybe, maybe, maybe. ਬੈਠ ਗਿਆ, ਥੱਲੇ ਥੱਲੇ ਬਹਿ ਗਿਆ, ਚਲੋ ਕੋਈ ਨਾ। ਗੁੱਡ ਨਿਊਜ਼, ਬੱਚੇ ਬਿਠਾ ਲਏ ਸਾਰੇ ਆਪਾਂ ਆਪ ਭੜਕਾ ਕੇ ਬਈ। ਬਹੁਤ ਦਿਨਾਂ ਬਾਅਦ ਛਤਰੀ ਭੜਕਾਈ, ਮੋਢੇ ਦੁਖਣ ਲੱਗ ਗਏ। ਬਗਲਾਂ ਵਾਲਾ ਹੀ ਬਹਾ ਲਿਆ, ਟੂਸੇ ਵਾਲਾ ਤਾਂ ਚਲੋ ਦੂਰੇ ਉੱਡਿਆ ਸੀ ਤੇ ਢਿੱਡ ਵਾਲੇ ਦੂਰੇ ਉੱਡਿਆ ਸੀ, ਬਗਲਾਂ ਵਾਲਾ ਬਹਾ ਲਿਆ ਆਪਾਂ ਭੜਕਾ ਕੇ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੀਂ। ਕੱਲਾ ਰਹਿ ਗਿਆ ਜੀ ਘੋੜ ਸਮੂਹ। ਹਾਂਜੀ, ਘੋੜੇ ਮੂੰਹ ਆ ਜੀ, ਬਲਰ ਹੋ ਗਿਆ। ਚਲੋ ਬਈ, ਮੈਂ ਬੱਚਿਆਂ ਨੂੰ ਕਰਦਾ ਅੰਦਰ ਤੇ ਇੱਧਰ ਦਾਣਾ ਪਾਣੀ ਕਰਤਾ ਰੈਡੀ, ਠੀਕ ਆ, ਸਾਰੇ ਕਬੂਤਰਾਂ ਦਾ। ਓਕੇ ਹੋ ਗਈ ਰਿਪੋਰਟ, ਸਾਰੇ ਬੱਚੇ ਅੰਦਰ ਹੈ, ਕੱਲੇ ਘੋੜੇ ਮੂੰਹ ਨੂੰ ਛੱਡ ਕੇ। ਉਹ ਕੋਈ ਦਿੱਕਤ ਨਹੀਂ, ਉਹ ਵੱਡਾ ਕਬੂਤਰ ਹੈ, ਉਹ ਜਦੋਂ ਹਨੇਰਾ ਪੈ ਗਿਆ ਉਹਨੇ ਉਦੋਂ ਹੀ ਬੈਠਣਾ ਗੁੱਛ ਮਾਰ ਕੇ ਛਤਰੀ ਤੇ, ਠੀਕ ਹੈ ਕਿ ਨਹੀਂ? ਤੇ ਇੱਧਰੋਂ ਛੱਡ ਦਿਆ ਆਪਾਂ ਲਾਈਟਾਂ, ਉਹਨੇ ਜਿਹੜੇ ਖੁੱਡੇ 'ਚ ਦਾਣੇ ਦੂਣੇ ਪਏ ਆ, ਸਾਫ਼ ਸਫਾਈ ਕਰ ਦੇਣਗੇ ਆਪਣੇ ਆਉਂਦੇ ਤੱਕ, ਠੀਕ ਆ ਬਾਬਿਓ। ਬਾਕੀ ਸਮਾਨ ਸਮੂਨ ਸਾਰਾ ਸਾਂਭ ਜਿਹੜਾ ਆਪਣਾ ਬਾਹਰ। ਇੱਧਰ ਆਏ ਆ ਜੀ ਵੀਡੀਓ ਅਪਲੋਡ ਕਰਨ, ਮੈਂ ਕਿਹਾ ਵੀ ਆਪਣਾ ਕਬੂਤਰ ਦੇਖ ਲਈਏ ਬੈਠ ਗਿਆ ਕਿ ਨਹੀਂ। ਬੈਠ ਗਿਆ ਓਏ, ਕਰਮਾਂ ਵਾਲਾ ਬਹਿ ਗਿਆ, ਬਹਿ ਗਿਆ, ਬਹਿ ਗਿਆ, ਹੋ ਬੈਠਾ। ਐਂ ਤਾਂ ਇੱਥੋਂ ਵੀ ਨਿਗਾਹ ਰੱਖੀ ਜਾ ਸਕਦੀ ਆ ਬਰੋ, ਕੋਈ ਇਸ਼ੂ ਵਾਲੀ ਗੱਲ ਨਹੀਂ। ਹਾਂ ਯਾਰ, ਐਂ ਜਣਾ ਖੜ੍ਹ ਜਾਓ ਯਾਰ। ਹਾਂਜੀ, ਹੁਣ ਸਹੀ ਹੈ। ਆਹ ਬੈਠਾ, ਹੁਣ ਓਕੇ ਰਿਪੋਰਟ, ਬੈਠ ਗਿਆ ਕਬੂਤਰ ਆਪਣਾ। ਆਪਾਂ ਨਹਾ ਨੂਹ ਕੇ ਚੱਲਾਂਗੇ ਉਧਰ, ਕਬੂਤਰ ਤਾਂ ਬੈਠ ਹੀ ਗਿਆ ਜੀ ਮੇਰੇ ਵੀਰੋ। ਤੇ ਨਹਾਈ ਧੋਈ ਕਰ ਆਂਦੀ ਜੀ, ਦੇਖੋ ਐਨ ਹੋ ਗਏ ਫਰੈਸ਼ ਮਾਲ ਜਮਾਂ, ਲਕਸ ਸਾਬਣ ਲਾ ਕੇ। ਤੇ ਹੁਣ ਚੱਲਦਾ ਉਧਰਲੇ ਘਰੇ ਬਰੋ, ਮੈਂ ਬਾਲਟੀ ਲਿਆਉਣੀ ਭੁੱਲ ਗਿਆ ਤੱਤੇ ਪਾਣੀ ਵਾਲੀ। ਪਹਿਲਾਂ ਬਾਲਟੀ ਚੱਕ ਕੇ ਲਿਆਉਣਾ ਤੇ ਮੇਬੀ ਸ਼ਾਇਦ ਆਪਣੇ ਬੰਦੇ ਬਾਹਰ 'ਚ ਖੜ੍ਹੇ ਹੋਣ, ਉਹ ਮੈਨੂੰ ਫੋਨ ਲਾਈ ਜਾਂਦੇ ਸੀ, ਮੈਂ ਸਾਰੇ ਲੌਕ ਲੂਕ ਲਾਇਆ ਆ। ਤੇ ਮੇਰੇ ਹਿਸਾਬ ਨਾਲ ਚੋਰ, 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 ਚੋਰ! ਫੜ ਲਓ ਚੋਰਾਂ ਨੂੰ। ਬਈ ਨਹਾ ਕੇ ਆਇਆ। ਉਹ ਚੱਕਰ ਕੀ ਹੋਇਆ ਨਾ, ਉਹ ਤਾਂ ਮੈਂ ਟਾਈਮ ਨਾਲ ਨਵੇਂ ਨਹਾਉਣ ਵਾਲੇ ਚ ਵੜ ਗਿਆ ਤੇ ਉਹਨੂੰ ਪਤਾ ਹੀ ਨਹੀਂ ਲੱਗਾ ਭੈਣ ਟੂਟੀ ਕਿੱਥੇ ਚੱਲੂ, ਫੁਹਾਰਾ ਕਿੱਥੇ ਚੱਲੂ। ਮੈਂ ਆਹ ਕੰਮ ਕਲਪਨਾ ਚੱਲ ਜੂਗਾ ਉੱਥੇ ਆ ਕੇ।
ਦੇਈਂ ਚਾਬੀ।
ਹੋਰ ਕੋਈ ਗੱਲ ਨਹੀਂ।
ਅਜੇ ਤੱਕ ਮੈਂ ਖੜ੍ਹਾ 40 ਮਿੰਟ ਹੋਏ।
ਚਾਬੀ ਲਾ ਕੇ ਗਿਆ ਸੀ ਬਈ ਮੈਂ ਅੰਦਰ। ਆ ਗਏ ਜੀ ਸਾਰੇ ਬੰਦੇ ਘਰੇ। ਚਲੋ ਚੋਬਰ ਜੀ, ਮੈਂ ਤਾਂ ਐ ਭੇੜ ਭੂੜ ਗਏ ਸਾਰੇ, ਦਾਣਾ ਪਾਣੀ ਰੈਡੀ ਸੀਗਾ।
5 ਦਿਨ ਹੋ ਗਏ ਬਈ ਨਹਾਤੇ ਨੂੰ।
ਅੱਗੇ, ਹਾਂ, ਤੇ ਹੁਣ ਜਾ ਕੇ ਨਹਾਵੇਂਗਾ?
ਠੀਕ ਹੈ। ਆਹ ਵੇਖ ਲਾ ਹਾਲਤ ਅੱਜ ਰੇਹ। ਨਹੀਂ।
ਚੱਲ ਕੋਈ ਨਾ, ਫਿਰ ਰਹਿਣ ਦੇ, ਨਾ ਨਹੀਂ।
ਤੜਕੇ ਮੇਲੇ ਤੇ।
ਅੱਛਾ, ਕਾਹਦਾ ਮਾਘੀ ਵਾਲਾ ਦਿਨ ਆ, ਤੜਕੇ ਨਹਾਉਣਾ ਪਊਗਾ। ਹਾਂਜੀ ਜੀ, ਆ ਜਾਓ, ਸੇਲੇ ਟੱਬੇ ਚੱਕ ਲਓ ਸਾਰੇ। ਅੱਛਾ।
ਤੜਕੇ ਦਾ ਪ੍ਰੋਗਰਾਮ ਕੀ ਕੁਛ ਹੈ?
ਨਹੀਂ, ਤੜਕੇ ਦਾ ਪ੍ਰੋਗਰਾਮ ਕੁਛ ਨਹੀਂਗਾ ਆਪਣਾ, ਉਧਰ ਕਿਸੇ ਪਾਸੇ ਨਹੀਂ ਜਾਣਾ ਮੈਂ ਤਾਂ, ਤੈਨੂੰ ਪਤਾ ਮੇਰਾ।
ਮੇਲੇ ਤੋਂ ਜਾਣੀ ਆਪਾਂ?
ਮੇਲੇ ਤੋਂ ਵੀ ਨਹੀਂ ਜਾਣਾ, ਮੱਥਾ ਟੇਕ ਕੇ ਆਵਾਂਗੇ। ਹਾਂਜੀ ਮੇਰੇ ਵੀਰੋ, ਤੇ ਕਰਤਾ ਜੀ ਚੋਬਰ ਨੇ ਆਪਣਾ ਘੋੜੇ ਮੂੰਹ ਵੀ ਅੰਦਰ ਤੇ ਕਾਂਤਰਾਂ ਵਾਲੇ ਨੂੰ ਵੀ ਖੋਲ੍ਹ ਕੇ ਕਰਤਾ। ਕੋਈ ਨਾ, ਜਿੱਦਣ ਵਿਹਲੇ ਹੋਏ ਤੇ ਇਹਨੂੰ ਵੀ ਛੱਡ ਲਾਂਗੇ ਆਪਾਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਨਾ ਨਾ, ਖਾਣਾ ਨਹੀਂ ਇਹਨੂੰ, ਇਹਨੂੰ ਬਾਜੀ ਜਿਤਾ ਕੇ ਫੇਰ ਖਾਵਾਂਗੇ ਆਪਾਂ, ਠੀਕ ਹੈ ਕਿ ਨਹੀਂ? ਉਹ ਸਾਡੀ ਟੀਮ ਨੂੰ ਯਾਦ ਆਇਆ ਜੀ ਅੱਜ ਲੋਹੜੀ ਹੈ।
ਮੈਂ ਤਾਂ ਕਹਿਤਾ ਸੀ ਵੀਡੀਓ 'ਚ।
ਕਹਿਤਾ ਸੀ, ਚਲੇ ਹੈਪੀ ਲੋਹੜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੈਪੀ ਲੋਹੜੀ।
ਤੇ ਹੈਪੀ ਲੋਹੜੀ ਤੇ ਵਧੀਆ, ਓਕੇ।
ਸੈੱਟ ਹੈ?
ਮੈਂ ਜਾਣਾ, ਬਾਏ।
ਹੈਪੀ ਲੋਹੜੀ ਸਾਡੇ ਵੱਲੋਂ ਸਾਰਿਆਂ ਨੂੰ।
ਹਾਂਜੀ, ਹਾਂਜੀ, ਦਾਣੇ ਰੱਖੋ ਜੀ।
ਆਇਓ।
ਪਹਿਲੇ ਖੁੱਡੇ 'ਚ ਵੱਡੇ ਆ ਜੀ।
ਨੰਬਰ 1।
ਵੱਡੇ ਕਬੂਤਰ ਵਾਲਾ।
ਆਇਓ, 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 ਆਇਓ ਪੁੱਤ।
ਰੱਖ ਦਿਓ, ਰੱਖ। ਹਾਂਜੀ, ਹਾਂਜੀ।
ਠੱਲਾਂ ਕਿਹੜੇ ਕਬੂਤਰਾਂ ਨਾਲ ਲੰਘਾਂ ਫਿਰਦੀਆਂ ਯਾਰ, ਕਮਾਲ ਹੋਈ ਪਈ, ਖੁੱਡੇ ਚੋਂ ਠੱਲ ਥਈ ਹੈ ਮੈਨੂੰ ਲੈ।
ਕਿਹੜੇ ਦੀ ਯਾਰ ਇਹ?
214 ਨੰਬਰ ਠੱਲ।
ਕਮਾਲ ਹੋ ਗਈ ਯਾਰ।
ਆਹ ਤਾਂ ਲੋਹੜਾ ਹੋ ਗਿਆ ਯਾਰ। ਇੱਧਰ ਰੱਖ ਲਈਏ ਆਪਾਂ ਖੁੱਡਾ ਨੰਬਰ 2।
ਖੁੱਡਾ ਨੰਬਰ 2।
ਆਇਓ, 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 ਆਇਓ ਪੁੱਤ। ਹੁਣ ਉਹਦਾ ਨਾ ਭੱਜ ਭੱਜ ਕੇ ਭੁੱਖੇ ਮਰਦੇ।
ਹਾਂਜੀ, ਹਾਂਜੀ।
ਠੀਕ ਹੈ ਕਿ ਨਹੀਂ? ਤੇ ਹਾਂਜੀ, ਐਂ ਚੱਲੀ ਜਾਂਦੇ ਕੰਮ।
ਚੱਲੀ ਜਾ, ਚੱਲੀ ਜਾਣ ਦੋ, ਚੱਲੀ।
ਨਾ ਮੁੱਕਣ ਦੇ ਅੱਗੇ।
ਨਹੀਂ, ਨਹੀਂ, ਚੱਲੀ ਜਾਣ ਦੋ।
ਫਿਰ ਛੇਤੀ ਛੇਤੀ ਰੱਖ ਦਿੰਦੇ ਆ।
ਹਾਂ, ਤਾਂ ਰੱਖ ਦੋ ਦਵਾ ਦਵਾ।
खुड्डा नंबर 3, उड़ाने वाले बच्चे हैं हमारे इसमें। आपसे हिंदी में, उधर पंजाबी, इधर हिंदी चलेगी, ठीक है?
ਦੋ ਖੁੱਡਿਆਂ 'ਚ ਹਿੰਦੀ।
हाँ जी।
ਤੇ ਦੋ ਖੁੱਡਿਆਂ 'ਚ ਪੰਜਾਬੀ। ਠੀਕ ਹੈ ਜੀ।
आओ, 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 आओ कबूतरो, आओ, आओ। सही है?
ਠੀਕ ਹੈ, ਠੀਕ ਹੈ, ਓਕੇ ਰਿਪੋਰਟ ਹੈ ਜੀ।
पहले खुड्डे में हो गए, ठीक है कि नहीं? ਆਪਦੇ ਵਾਲਾ ਸਾਊਂਡ ਲਾ ਦੇ ਹੁਣ ਮੈਂ। ਆਇਓ, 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 ਆਇਓ ਪੁੱਤ। ਆਇਓ, ਆਇਓ, ਆਇਓ ਬੇਟਾ। ਆਇਓ।
ਖੁੱਡਾ ਨੰਬਰ 4।
ਆਇਓ, ਆਇਓ, ਆਇਓ।
ਲਓ ਜੀ।
लीजिए, इन दोनों खुड्डों में भी हमने दाने रख दिए। ओके है अब।
ओके, बिल्ली जाती है, बिल्ली।
कहाँ है बिल्ली?
बिल्ली ऊपर है। वो रही, वो रही, वो रही, वो रही। ਬੈਠਕ 'ਚ ਵੀ ਆ ਗਏ ਇੱਧਰ।
ਆ ਗਏ ਜੀ ਬੈਠਕ ਵਾਲੇ ਪਾਸੇ। ਹਾਂ।
ਇੱਧਰ ਵੀ ਧਰ ਦਈਏ ਦਾਣੇ।
ਹਾਂਜੀ, ਇੱਧਰ ਵੀ ਰੱਖ ਦਿਓ।
ਰੱਖ ਦਿਓ ਜੀ।
ਆਇਓ, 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 ਆਇਓ ਪੁੱਤ। ਓਕੇ ਹੋ ਗਈ, ਬਾਕੀ ਇੱਧਰ ਦਾਣੇ ਪਹਿਲਾਂ ਪਏ ਸੀ ਮਾੜੇ ਮੋਟੇ।
ਹਾਂ।
ਹੁਣ ਕੱਲਾ ਹੌਟ ਵਾਟਰ ਰਹਿ ਗਿਆ ਬਸ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ। ਰੋਟੀ ਰਾਟੀ ਖਾ ਜਾਂਦੀ ਬ੍ਰੋ, ਤੇ ਕਬੂਤਰਾਂ ਦਾ ਦਾਣਾ ਪਾਣੀ ਹੋ ਗਿਆ ਸੀ ਓਕੇ ਸਾਰਿਆਂ ਦਾ, ਐਨ ਜਮਾਂ ਫਿੱਟ। ਥੋੜ੍ਹੇ ਜਿਹੇ ਆਹ ਖੁੱਡੇ ਵਾਲੇ ਮਤਲਬ ਕਬੂਤਰ ਦਾਣੇ ਮੰਗਦੇ ਆ, ਇਹਨਾਂ ਨੂੰ ਮੈਂ ਪਾ ਦਿੰਦਾ ਹੋਰ। ਬਾਕੀ ਟਰੇਆਂ ਚੈੱਕ ਕਰਦਾ ਹੁਣ, ਇਹਨਾਂ ਦੀ ਟਰੇਆਂ 'ਚ ਵੀ ਪਈ ਆ ਕਣਕ, ਇਹਨਾਂ ਨੂੰ ਕੋਈ ਲੋੜ ਨਹੀਂ। ਇੱਧਰ ਆ ਜਾਈਏ ਜੀ ਆਪਾਂ ਭੈਣ ਚੋ ਇਹਨਾਂ ਦੀਆਂ ਹੀ ਵਿਹਲੀਆਂ ਪਈਆਂ। ਚਲੋ ਕੋਈ ਨਾ, ਕੱਲ੍ਹ ਨੂੰ ਟਾਈਮ ਨਾਲ ਪਾ ਦਿਆਂਗੇ। ਜਾਣ ਕੇ ਘੱਟ ਪਾਏ ਆ। ਇਹਨਾਂ ਦੀ ਟਰੇਆਂ 'ਚ ਦਾਣੇ ਪਏ ਆ ਬਹੁਤ, ਇਹਨਾਂ ਨੂੰ ਵੀ ਕੋਈ ਲੋੜ ਨਹੀਂ, ਠੀਕ ਹੈ ਕਿ ਨਹੀਂ? ਤੇ ਬਾਕੀ ਬਸ ਸਾਰੇ ਆਪਣੇ ਕਬੂਤਰ ਪੂਰੇ ਆ ਹਨਾ, ਜਿੰਨੇ ਸੀਗੇ, ਓਕੇ ਦੀਆਂ ਰਿਪੋਰਟਾਂ ਨੇ। ਉਹ ਜਿਹੜਾ ਨਵਾਂ ਕਬੂਤਰ ਜਿਹੜਾ ਕਹਿੰਦੇ ਨਾ ਉਧਰ ਡਿੱਗਦਾ ਸੀਗਾ ਕਬੂਤਰ, ਉਹ ਚਿੱਟਾ ਆ, ਉਹ ਕਬੂਤਰ ਉਧਰ ਬੈਠਾ ਨਹੀਂ, ਉਹ ਤੋਂ ਫੇਰ ਉੱਡ ਕੇ ਇੱਥੇ ਘਰ ਤੇ ਆ ਗਿਆ। ਮੈਂ ਵੀਡੀਓ ਨਹੀਂ ਬਣਾਈ। ਤੇ ਇੱਥੇ ਬਹਿੰਦਾ ਬਹਿੰਦਾ ਐ ਮਤਲਬ ਗੇੜੇ ਪਾ ਕੇ ਚਾਰ ਪੰਜ ਤੇ ਫੇਰ ਐ ਟੱਪ ਗਿਆ। ਬੱਚਾ ਸੀ ਬਾਬੇ ਉਹ, ਤੇ ਉਹਦੀ ਲੱਤ ਜੀ ਵੀ ਲੌਂਕਦੀ ਜੀ ਲੱਗੀ ਮੈਨੂੰ ਇੱਕ ਪਾਸੋਂ, ਜਿਵੇਂ ਵੀ ਖਹਿੜਾ ਛਡਾ ਕੇ ਆਇਆ ਹੁੰਦਾ ਵਿਚਾਰਾ ਕਿਸੇ ਪਾਸਿਓਂ। ਤੇ ਇੱਕ ਸੱਚ ਹਾਂ, ਆਹ ਠੱਲ ਡਿੱਗੀ ਪਈ ਸੀ ਆਹ ਖੁੱਡੇ 'ਚ ਯਾਰ, ਇਹਦਾ ਵੀ ਉਹ ਕਰ ਗਏ ਆਪਾਂ ਸੋਲੂਸ਼ਨ ਲੱਭ ਕੇ। ਭੈਣ ਚੋ ਕਿਹੜੇ ਬੱਚੇ ਦੀ ਠੱਲ ਆ ਗਈ ਯਾਰ। ਇਹ ਆ ਰਹੀ 214 ਨੰਬਰ। ਇਹ ਮੈਨੂੰ ਸ਼ੱਕ ਪੈਂਦਾ ਉਹ ਸਾਹਮਣੇ ਜਿਹੜੇ ਹਿਸਾਬ ਤੇ ਜੋੜੀ ਬਾਹਰ ਆਈ ਖੜੀ ਹੈ ਨਾਲ ਦੇ ਚੋਂ, ਤੇ ਮੈਨੂੰ ਐਂ ਲੱਗਦਾ ਵੀ ਬੱਚੇ ਦਾ ਨਾ ਦੇਹਾਂਤ ਹੋ ਗਿਆ ਹੋਵੇ ਇੱਕ ਦਾ, ਐਂ ਨਹੀਂ ਪਤਾ ਦੋਵਾਂ ਦਾ ਨਾ ਹੋ ਗਿਆ ਹੋਵੇ ਜਿੱਦਣ ਦਾਣੇ ਜੀ ਨਹੀਂ ਪਾਏ ਸੀਗੇ ਆਪਾਂ ਹਨਾ। ਖੁੱਡੇ ਖੋਲ੍ਹ ਕੇ ਐਕਸਪੈਰੀਮੈਂਟ ਕਰਕੇ, ਨਾਲੇ ਇੱਕ ਕਬੂਤਰ ਇਧਰੋਂ ਆਹ ਖੁੱਡੇ ਟਰਾਂਸਫਰ ਕਰਨੀ ਆ। ਖੁੱਡਾ ਤਾਂ ਖੋਲ੍ਹ ਲਿਆ ਬਾਬਿਓ, ਤੇ ਡਰਦਾ ਡਰਦਾ ਹੀ ਜਾਣਾ ਹੁਣ ਮੋਬਾਈਲ ਨਹੀਂ ਕੰਨੀ, ਬਸ ਸੁੱਖੀ ਸਾਂਦੀ ਹੋਵੇ ਹਨਾ। ਕੋਈ ਇੰਨਾ ਮੈਂ ਖੁੱਡਿਆਂ 'ਚ ਵੜ ਕੇ ਕਦੇ ਦੇਖਿਆ ਨਹੀਂਗਾ। ਹਾਏ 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 ਹਾਏ, ਓਏ ਬੈਠੇ ਆ, ਓਏ ਕਰਮਾਂ ਵਾਲੇ ਬੈਠੇ ਆ। ਨਾ ਪੁੱਤ ਸੋਨੂੰ ਮੈਂ ਕੀ ਆਖਾਂ, ਇਹਨਾਂ ਦੇ ਇੱਕ ਦੀ ਲਈ ਹੋਈ। ਪੁੱਤ ਬਾਹਰ ਨਿਕਲ ਆ ਮੇਰੀ ਮਿੱਠੀ, ਇੱਧਰ ਆ, ਮੈਂ ਬੱਚੇ ਨੂੰ ਚੈੱਕ ਕਰ ਦੇ ਮੈਨੂੰ ਤੇਰੇ, ਖੜ ਜਾ। ਥੋੜੇ ਜਿਹੇ ਕਮਜ਼ੋਰੇ ਆ, ਇਹਦੀ ਤਾਂ ਹੈਗੀ ਆ ਸੱਜੇ ਪੈਰ 'ਚ। ਹਾਂ, ਇਹਦੀ ਠੱਲ ਹੈ ਨਹੀਂ ਬਰੋ, ਆਹ ਬੱਚੇ ਦੀ ਠੱਲ ਨਿਕਲ ਗਈ ਸੱਜੇ ਪੈਰ 'ਚੋਂ। ਕੋਈ ਦਿੱਕਤ ਨਹੀਂ, ਕੋਈ ਚੱਕਰ ਨਹੀਂ। ਲਓ ਜੀ, ਦਾਣਾ ਪਾਣੀ ਕਰ ਲਿਆ ਰੈਡੀ ਇਹ ਕਬੂਤਰਾਂ ਵਾਸਤੇ ਫੇਰ ਆਪਾਂ। ਆਇਓ ਸ਼ੇਰੋ, ਐ ਕੋਈ ਚੱਕਰ ਨਹੀਂ, ਦਾਣਾ ਪਾਣੀ ਸੋਨੂੰ ਰੱਜਵਾਂ ਹੀ ਮਿਲੂਗਾ ਸ਼ੇਰੋ, ਜਿੰਨਾ ਕਹੋਗੇ ਦਾਣਾ ਪਾਣੀ ਓਨਾ ਹੀ ਮਿਲੂਗਾ। ਲਓ ਜੀ, ਐ ਨਿਰੀ ਖੁਰਾਕ ਪਾਈ ਹੈ ਜਮਾਂ। ਆਜੋ ਆਜੋ, ਖਾ ਲਓ। ਹੁਣ ਬੱਚਿਆਂ ਨੂੰ ਡਕਾਉਣਗੇ, ਨਾਲੇ ਬੱਚੇ ਵੀ ਭੁੱਖੇ ਬੈਠੇ ਸੀ। ਆ ਦੇਖੋ, ਨਾਲ ਦੀ ਨਾਲ ਮਾਂ ਪਿਓ ਥੱਲੇ। ਤੇ ਬਾਕੀ ਓਕੇ ਆ ਯਾਰ, ਬਸ ਵਲੌਗ ਦੀ ਐਂਡਿੰਗ ਕਰ ਹੀ ਦਈਏ ਮੈਂ ਤਾਂ ਕਹਿਣਾ ਹਨਾ ਆਪਾਂ, ਕਿ ਪੂਰੀ ਛੱਡ ਹੀ ਦੇਈਏ ਯਾਰ, ਕੋਈ ਇੱਕ ਅੱਧਾ ਕੰਮ ਤਾਂ ਕਰਿਆ ਕਰੀਏ ਵੀਡੀਓ ਚੱਜ ਦਾ। ਜਮਾਂ ਨਾ ਟਾਲਾ ਹੀ ਕਰਨ ਲੱਗ ਗਏ, ਜਮਾਂ ਹੱਥ ਹਿਲਾ ਕੇ ਨਹੀਂ ਬਚਦੇ, ਸਹੁੰ ਲੱਗੇ। ਬਸ ਨਾ ਛੱਡੋ ਯਾਰ, ਜ਼ਿਆਦਾ ਮਾੜੇ ਹਾਲਾਤ ਹੋਏ ਪਏ ਭੈਣ ਚੋ। ਪਹਿਲਾਂ ਵਾਲਾ ਤਾਂ ਉਹਦੇ ਅੱਖ ਨੂੰ ਉਹੀ ਨਹੀਂ ਆ, ਪਹਿਲਾਂ ਵਾਲਾ ਕੰਟਰਾਸਟ ਹੀ ਨਹੀਂ ਰਿਹਾ। ਆ ਜਾ, ਬਹੁਤ ਨਜ਼ਾਰੇ ਲੈ ਲਏ ਤੈਨੂੰ, ਆਏ ਆ ਵੀ ਖਣੀ ਤੂੰ ਭੈਣ ਦੀ ਲੱਕੜ ਬੱਚੀ ਕੱਢੀ ਐਵੇਂ ਇੱਥੇ ਬੈਠੀ। 64 ਸਾਲ ਦੀ ਪੱਠੀ ਆ ਬਈ, ਰੋਕੀ ਆ ਇਹ। ਜਿਹੜੀ ਕਬੂਤਰੀ ਨੂੰ ਬਿੱਲੀ ਨੇ ਖਾਧਾ ਸੀਗਾ, ਉਹਦੀ ਸਗੀ ਭੈਣ ਆ ਉਸੇ ਝੋਲੀ ਦੀ ਇਹ, ਗੁਲਾਬੀ ਬਗਲ ਵਾਲੀ ਦੀ, 2023 ਚ ਉੜਦੀ ਹੁੰਦੀ ਸੀ ਜਿਹੜੀ। ਲੈ ਖੰਡ ਕਰ ਐਸ਼ ਤੂੰ ਵੀ ਇੱਧਰ, ਠੀਕ ਹੈ। ਕਿੰਨਾ ਟੁੱਟਿਆ ਹੋਣਾ ਇਹ ਨਹੀਂ ਜਿਹੜਾ ਵੀਡੀਓ ਕਾਲ ਤੇ ਰੋ ਪਿਆ, ਕਿੰਨਾ ਟੁੱਟਿਆ ਹੋਣਾ। ਇੱਕ ਤਾਂ ਗੀਤ ਆ ਜਿਹੜੇ ਬਸ ਠੀਕ ਹੈ, ਸਮਝ ਗਏ ਤੁਸੀਂ? ਓਕੇ, ਬਾਕੀ ਹੱਸਦੇ ਰਿਹਾ ਕਰੋ, ਖੁਸ਼ ਰਿਹਾ ਕਰੋ, ਹਨਾ। ਤੇ ਮਾੜੇ ਕੰਮਾਂ ਤੋਂ, ਮਾੜੀ ਸੰਗਤ ਤੋਂ, ਬੁਰੀਆਂ ਬਲਾਵਾਂ ਤੋਂ ਦੂਰ ਰਹੋ ਜਿੰਨਾ ਰਹੀਦਾ, ਤੇ ਬਚ ਜਾਓਗੇ, ਠੀਕ ਹੈ ਕਿ ਨਹੀਂ? ਊਂ ਨਹੀਂ ਬੰਦਾ ਮਰਦਾ ਹੁੰਦਾ ਬੰਦੇ ਨੂੰ ਕੋਈ ਉਹਦੇ ਆਖਣ ਨੂੰ ਬੰਦੇ ਦੇ ਸੱਟ ਵੱਜ ਗਈ, ਲੱਤ ਟੁੱਟ ਗਈ, ਭੈਣ ਚੋ ਬਾਂਹ ਟੁੱਟ ਗਈ, ਹੱਥ ਟੁੱਟ ਗਿਆ। ਪਹਿਲੀ ਗੱਲ ਸੌਰੀ ਮੈਂ ਗਾਲਾਂ ਕੱਢਦਾ ਜਿੰਨੀਆਂ ਵੀ, ਹਨਾ ਬਈ। ਤੇ ਉਹ ਚੀਜ਼ ਬੰਦੇ ਦੀ ਹੀਲ ਹੋ ਜਾਂਦੀ ਹੈ, ਰਿਕਵਰ ਹੋ ਜਾਂਦੀ ਹੈ ਬੰਦੇ ਦੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ, ਹਨਾ। ਉਹ ਚੀਜ਼ ਤੋਂ ਬੰਦਾ ਖੜਾ ਹੋ ਜਾਂਦਾ। ਆ ਜਿਹੜਾ ਪੁੱਠੇ ਕੰਮਾਂ 'ਚ ਪੈ ਜੇ, ਮੰਨ ਕੇ ਚੱਲ, ਉਹ ਕੰਮ ਔਖਾ ਹੋ ਜਾਂਦਾ ਬੰਦੇ ਦਾ ਫਿਰ, ਠੀਕ ਹੈ ਕਿ ਨਹੀਂ? ਮਾੜੀ ਸੰਗਤ, ਨਸ਼ਿਆਂ ਪੱਤਿਆਂ ਤੋਂ ਦੂਰ ਜਿੰਨਾ ਰਹਿ ਸਕੋ, ਠੀਕ ਹੈ ਕਿ ਨਹੀਂ? ਤੇ ਮੇਨ ਬੁਰੀਆਂ ਬਲਾਵਾਂ ਤੋਂ ਦੂਰ ਰਹੋ, ਠੀਕ ਹੈ, ਜਿੰਨਾ ਹੋ ਸਕੇ। ਤੇ ਬਸ ਸਾਰਿਆਂ ਨਾਲ ਮੈਂ ਤੁਹਾਨੂੰ ਇੱਕ ਚੰਗੀ ਰਾਏ ਦੇਣਾ ਵੀ ਸਾਰਿਆਂ ਨਾਲ ਨਾਰਮਲ ਰੱਖੋ। ਨਾਰਮਲ ਤੋਂ ਭਾਵ ਸਮਝਦੇ ਹੋ ਨਾ, ਵੀ ਸਾਰਾ ਠੀਕ ਠਾਕ ਰੱਖੋ ਜਿੰਨਾ ਕੁ, ਬਸ ਵੀ ਬਾਹਲਾ ਨਾ ਕਰੋ ਕਿਸੇ ਦਾ ਯਾਰ, ਮੁੱਕਦੀ ਗੱਲ ਹੈ, ਹਨਾ। ਤਾਂ ਕਰਕੇ ਜੇ ਬਾਹਲਾ ਕਰਦੇ ਹੋ ਮਾੜਾ ਹੀ ਮਾੜਾ, ਉਹ ਆਪਦਾ ਨੁਕਸਾਨ ਹੁੰਦਾ ਬਾਅਦ ਚ ਆਪਣਾ। ਤੇ ਬਾਕੀ ਹੁਣ ਠੀਕ ਆ, ਹੁਣ ਮੈਂ ਥੋੜਾ ਜਿਹਾ ਖੁੱਲੀ ਜਾਂਦਾ ਹਨਾ। Okay, bye bye, good night, ਮਾਫ ਜੀ ਸਰ।